ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੁਲਜਿੰਦਰ ਡੇਅਰੀ ਫਾਰਮ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਵਿਖਾਉਣੀ ਆ ਦੋ ਝੋਟੀਆਂ ਬਹੁਤ ਸ਼ਾਨਦਾਰ ਆ, ਇੱਕ ਗੱਬਣ ਤੇ ਇੱਕ ਸੂਈ ਆ, ਤੇ ਆਓ ਲਈਏ ਵੀਰ ਕੋ ਜਾਣਕਾਰੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਵਧੀਆ ਵੀਰ ਜੀ, ਵਧੀਆ, ਠੀਕ ਠਾਕ ਜੀ।
ਠੀਕ ਹੈ ਜੀ।
ਕੁਲਜਿੰਦਰ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਵੀਰ ਭੈਣ ਭਰਾਵਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਆ ਵੀਰ ਜੀ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਈ ਜਾਵੇ।
ਹਾਂਜੀ,
ਅੱਜ ਦੀ ਵੀਡੀਓ ਵਿੱਚ ਦੋ ਝੋਟੀਆਂ, ਇੱਕ ਸੂਈ ਇੱਕ ਗੱਬਣ ਆ।
ਠੀਕ ਹੈ ਜੀ। ਅੱਛਾ ਜੀ।
ਸੂਈ ਝੋਟੀ ਆ, ਪਹਿਲਾ ਸੂਆ ਆ, ਪਹਿਲਾ ਸੂਆ ਝੋਟੀ ਸੂਈ ਆ ਤੇ ਕੱਲ ਦੀ ਸੂਈ ਜੋ, ਤੇ ਨੀਲੀ ਚ ਆ ਗਈ ਝੋਟੀ।
ਅੱਛਾ ਜੀ। ਹਾਂਜੀ, ਠੀਕ ਹੈ ਜੀ।
ਚਵਾਈ ਇੱਕ ਨੰਬਰ ਲੱਗੀ ਆ, ਥਣ ਇੱਕ ਨੰਬਰ ਲੱਗਿਆ, ਪੋਲੀ ਚਵਾਈ ਆ, ਬਿਲਕੁਲ ਗਾਈਆਂ ਵਾਂਗੂ ਹੁੰਦੀ ਆ, ਚਵਾਈ ਬਹੁਤ ਪੋਲੀ ਆ।
ਠੀਕ, ਪੋਲੀ। ਅੱਛਾ ਜੀ। ਠੀਕ ਹੈ ਜੀ।
ਬਾਕੀ ਵੀਰ ਜੀ ਖੋਲ ਕੇ ਵਿਖਾ ਦਿੰਨੇ ਆ ਝੋਟੀ, ਬਹੁਤ ਠੰਡੀ ਸੀਲ ਝੋਟੀ ਨਿਕਲੀ ਹੈ।
ਹਾਂਜੀ, ਠੀਕ ਹੈ ਜੀ।
ਹਾਂਜੀ, ਇਹਦੀ ਚੰਗੇ ਰਿਕਾਰਡ ਦੀ ਝੋਟੀ ਆ ਵੀਰ ਜੀ ਇਹ।
ਅੱਛਾ ਜੀ।
ਹਾਂਜੀ, ਇਹ ਪਹਿਲਾਂ ਨਹੀਂ ਦੁੱਧ ਕੱਟੀ 12 ਕਿਲੋ ਰਮਾਨ ਨਾਲ ਕੱਢੂਗੀ ਵੀਰ ਜੀ, ਵਿਖਾਓ ਲੇਵਾ ਨੂੰ।
ਠੀਕ ਹੈ ਜੀ। ਵੇਖ ਸਕਦੇ ਥਣ ਥੁਣ ਚੰਗਾ ਲੱਗਾ ਪੂਰਾ, ਐ ਵਧੀਆ ਹਵਾਨਾ ਵੀ ਤੇ ਫਸਟ ਕਲਾਸ ਆ।
ਬਹੁਤ ਚੰਗੀ ਝੋਟੀ, ਕੱਦ ਵੀਰ ਜੀ ਪੂਰਾ ਫੁੱਲ ਕੱਦ ਆ ਕੱਟੀ ਦਾ,
ਅੱਛਾ ਜੀ। ਵੇਖ ਸਕਦੇ ਵੀਰੋ, ਚੰਗੇ ਰਿਕਾਰਡ ਦੀ ਝੋਟੀ ਆ, ਥਣ ਵੀ ਚੰਗਾ ਲੱਗਾ। ਤੇ ਮਗਰ ਕੀ ਆ ਗਿਆ ਜਿਹਦੇ?
ਬਹੁਤ ਚੰਗੀ। ਇਹਦੇ ਕੱਟਾ ਵੀਰ ਜੀ ਮਗਰ, ਇੰਨੀ ਠੰਡੀ ਸੀਲ ਕੱਟੀ ਨਿਕਲੀ ਨਾ ਕਹਿਣ ਦੀ ਗੱਲ ਹੀ ਕੋਈ ਨਹੀਂ ਵੀਰ ਜੀ।
ਅੱਛਾ ਜੀ। ਹਾਂਜੀ।
ਆ ਵੇਖੋ, ਇੰਨੀ ਚੰਗੀ ਕੱਟੀ ਨਿਕਲੀ, ਪਹਿਲਾ ਸੂਆ ਤੇ ਕੱਦ ਵੀਰ ਜੀ ਵੇਖੋ ਫੁੱਲ ਕੱਦ ਆ, ਸਿੰਗਲ ਹੱਡੀ ਦੀ ਆ ਕੱਟੀ, ਸਿੰਗਲ ਹੱਡੀ ਵਾਲੀ ਆ, ਦੁੱਧ 12 ਕਿਲੋ ਤੋਂ ਨਹੀਂ ਕਿਤੇ ਜਾਂਦੀ ਝੋਟੀ ਵੀਰ।
ਹੂੰ। ਆਹਾ। ਹਾਂਜੀ, ਠੀਕ ਹੈ ਜੀ।
ਆ ਵਿਖਾ ਦੇ ਇਹਦਾ ਬੱਚਾ, ਆ ਕੱਟਾ ਜੇ,
ਆ ਕੱਟਾ ਜੇ, ਵੇਖ ਲਓ ਨਾੜੂ ਤੇ ਜੇ।
ਬਹੁਤ ਚੰਗੀ ਕੱਟੀ ਵੀਰ ਜੀ, ਤੋਰਦੀ ਇਹਨੂੰ।
ਹਾਂ, ਤੋਰ ਦੋ ਇੱਕ।
ਬਹੁਤ ਚੰਗੀ ਝੋਟੀ ਵੀਰ ਜੀ, ਕੱਦ ਕਾਠ ਪੂਰਾ ਫੁੱਲ ਆ, ਕਿਹਨੂੰ ਕਹਿੰਦੇ ਨਸਲ ਹੈ ਇੱਕ ਵੀਰ ਜੀ ਝੋਟੀ ਦੇ।
ਹਾਂਜੀ। ਹਾਂ,
ਥਣ ਥੁਣ ਵੀ ਬਹੁਤ ਸਪੈਸ਼ਲ ਆ, ਬਹੁਤ ਚੰਗੀ ਕੱਟੀ ਵੀਰ ਜੀ, ਚਵਾ ਗਾਈਆਂ ਵਰਗਾ ਚਵਾ ਆ ਝੋਟੀ ਦਾ, ਬਹੁਤ ਚੰਗੀ ਕੱਟੀ।
ਐ ਪੂਰੀ ਠੰਡੀ ਸੀਲ ਹੈ ਨਾ। ਅੱਛਾ ਜੀ।
ਹਾਂਜੀ,
ਠੀਕ ਹੈ ਜੀ। ਤੇ ਕੀ ਕਰਨਾ ਇਹਦਾ ਮੁੱਲ ਮੱਲ ਆਪਾਂ?
ਮੁੱਲ ਵੀਰ ਜੀ ਕਿੱਡਾ ਤੇ ਕਿੱਡੀ ਕੱਟੀ ਆ, ਰੇਟ ਦੇ ਬਾਜ਼ਾਰ ਦੇ ਹਿਸਾਬ ਨਾਲ ਕੱਟੀ ਜੇ ਇੱਕ ਪੰਝੀ ਇੱਕ ਵੀਹ ਦੀ ਵੀ ਹੈਗੀ ਆ, ਜਿਹੜੀ ਹੁਣ ਦੇ ਦੇਣੀ ਬਿਲਕੁਲ ਜਾਇਜ਼ ਇੱਕ ਪੰਜ ਦੀ ਕੱਟੀ ਦੇ ਦਾਂਗੇ।
ਹਾਂਜੀ। ਜਿਹੜੀ ਆਪਾਂ ਛੱਡ ਦੇਣੀ ਹੈ।
ਛੱਡ ਦੇਣੀ, ਕਿਹੜਾ ਵੀਰ ਭਰਾ ਵਪਾਰੀ ਵੀ ਫੜ ਕੇ ਵੇਚੂਗਾ ਕੱਟੀ, ਇੰਨੀ ਚੰਗੀ ਕੱਟੀ।
ਹਾਂਜੀ, ਤੇ ਮਾਂ ਤਾਣ ਆਪਾਂ ਖੁੱਲ੍ਹਾ ਕਰਨਾ।
ਮਾਂ ਤਨ ਵੀਰ ਜੀ ਕਰ ਦਾਂਗੇ, ਪੂਰੇ ਲੱਖ ਦੀ ਕੱਟੀ ਦੇ ਦਾਂਗੇ,
ਅੱਛਾ, ਪੂਰੇ ਲੱਖ ਦੀ ਜਿਹੜੀ ਆ ਦੇ ਦੇਣੀ ਆਪਾਂ।
ਪੂਰੇ ਲੱਖ ਦੀ ਕੱਟੀ ਦੇ ਦਾਂਗੇ। ਕੋਈ ਵੀਰ ਚੱਲ ਕੇ ਇੱਥੇ ਆਊਗਾ ਉਹਦਾ ਹੋਰ ਮਾਨਤਾਨ ਕਰਾਂਗੇ।
ਹਾਂਜੀ, ਠੀਕ ਹੈ ਜੀ।
ਬਾਕੀ ਕੱਟੀ ਦੀਆਂ ਸਫਾਈਆਂ ਤੇ ਠੰਡੀ ਸੀਲ ਬਹੁਤ ਜ਼ਿਆਦਾ ਕੱਟੀ, ਬਹੁਤ ਆ ਕੇ ਕੋਈ ਵੀਰ ਆਪਣੀ ਤਸੱਲੀ ਕਰੇ, ਉਹਨੂੰ ਪਸੰਦ ਜ਼ਰੂਰ ਆਊ।
ਤੇ ਬਾਕੀ ਆਏ ਵੀ ਆਪਣੀ ਤਸੱਲੀ ਕਰੇ ਆਣ ਕੇ ਹਨਾ ਕੋਈ ਵੀਰ। ਹਾਂਜੀ, ਪਸੰਦ ਆਊਗੀ। ਹਾਂ, ਠੀਕ।
ਜਿਹੜਾ ਵੀਰ ਇੱਥੇ ਚੱਲ ਕੇ ਆਊਗਾ ਉਹਨੂੰ ਪਸੰਦ ਜ਼ਰੂਰ ਆਊਗੀ ਝੋਟੀ, ਕਿਉਂ ਵੀ ਕੱਦ ਵੀ ਫੁੱਲ ਆ ਵੀਰੇ, ਸਿੰਗਲ ਹੱਡੀ ਦੀ ਆ, ਦੁੱਧ ਵਾਲੀ ਕੱਟੀ ਆ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਜਿਹੜਾ ਸੇਵਾ ਕਰੂ ਤੇ ਦੁੱਧ ਹੋਰ ਵਧੂ ਨਾ ਇਹਦਾ।
ਮੈਂ ਨਾ ਦੁੱਧ ਵੀਰ ਜੀ 12 ਕਿਲੋ ਦੇ ਨੇ ਜਾਣਾ, ਹਜੇ ਤੇ ਤਾਜੀ ਸੂਈ ਬੋਲੇ ਤੇ ਆ, ਇਹਨੇ ਆਪਣਾ ਆਪ ਵਿਖਾਇਆ ਵਾ।
ਹੂੰ। ਅੱਛਾ ਜੀ।
ਆਹ ਵੇਖੋ ਲੇਵਾ ਲੇਵਾ ਤੇ 14 ਕਿਲੋ ਵਾਲਾ ਕੱਟੀ ਨੂੰ।
ਹਾਂਜੀ, ਹਾਂ, ਪੂਰਾ ਐਂ ਵਧੀਆ ਹਨਾ ਲੇਵਾ।
ਤੇ ਠੰਡੀ ਸੀਲ ਕਾਹਨੂੰ ਗੱਲਾਂ ਵੀਰ ਜੀ ਕਹਿਣ।
ਹਾਂਜੀ।
ਬਹੁਤ ਚੰਗੀ ਕੱਟੀ ਆ ਤੇ ਲੱਖ ਦੀ ਦਵਾਂਗੇ, ਆਏ ਗਏ ਵੀਰ ਦਾ ਮਾਨਤਨ ਕਰ ਦਾਂਗੇ।
ਠੀਕ ਹੈ ਜੀ।
ਬਾਕੀ ਆਹ ਝੋਟੀ ਆ ਗਈ ਵੀਰ ਜੀ, ਗੱਬਣ ਆ, ਇਹ ਵੀ ਨੀਲੀ ਚ ਆਉਂਦੀ ਆ।
ਤੇ ਅੱਛਾ ਜੀ। ਅੱਛਾ, ਇਹ ਵੀ ਨੀਲੀ ਚ ਆਉਂਦੀ।
ਬਹੁਤ ਚੰਗੀ ਕੱਟੀ ਜੋ ਇਹ।
ਠੀਕ ਹੈ ਜੀ।
ਇਹ ਵੀ ਖੋਲ ਕੇ ਵਿਖਾ ਦਿੰਦਾ ਝੋਟੀ।
ਵਿਖਾ ਦਿਓ ਜੀ। ਵੇਖ ਸਕਦੇ ਜੇ ਆ ਵੀ ਵੀਰ ਜੀ ਚੰਗੀ ਹੈ। ਇਹਦੇ ਵੀ ਥਣ ਥਣ ਇਹ ਚੰਗਾ ਲੱਗਾ ਜੇ, ਅਜੇ ਹੋਰ ਬਣ ਜਾਣੀ ਥੱਲੋਂ, ਅਜੇ ਬਣੀ ਪੂਰੀ ਆ ਤੇ ਹੋਰ ਇਹਨੇ ਬਣ ਜਾਣਾ ਪੂਰਾ ਅਜੇ ਥੱਲੋਂ।
ਹਜੇ ਦਿਨ 5-6 ਦਿਨ ਖੜਦੀ ਵੀਰ।
ਅੱਛਾ, ਜੇ 5-6 ਦਿਨ ਖੜਦੀ ਆ ਤੇ ਬਣ ਹੋਰ ਜਾਊਗੀ ਨਾ।
ਬਹੁਤ ਚੰਗੀ ਵੇਖੋ ਨਸਲ ਦੀ ਕੱਟੀ ਪੂਰੀ, ਪਰ ਇਹ ਵੀ ਸੀਸ ਲੱਗਾ, ਇਹ ਨਹੀਂ ਆ ਕੋਈ ਕੱਟੀ ਨੂੰ ਵੀ ਮੈਨੂੰ।
ਹੂੰ। ਅੱਛਾ ਜੀ।
ਆ ਵੇਖ, ਜਿੱਦਾਂ ਮਰਜ਼ੀ ਕੋਈ ਥੱਲੇ ਬਵੇ ਗੱਬਣ ਦੇ, ਚੰਗੀ ਕੱਟੀ ਆ।
ਠੀਕ ਹੈ। ਹੂੰ।
ਇਹਨੇ ਪਹਿਲਾਂ ਨੇ ਦੁੱਧ ਕੱਢਿਆ ਵੀਰੇ 11 ਕਿਲੋ, ਐਰ ਕੀ ਦੂਜਾ ਸੂਆ ਸੂਣੀ।
ਅੱਛਾ ਜੀ। ਠੀਕ ਹੈ ਜੀ। ਦੁੱਧ ਐਤਕਾਂ ਵੀ ਇਹ ਚੰਗਾ ਕੱਢੂਗੀ। ਲੈ ਆਓ ਵੀਰ ਜੀ।
ਬਹੁਤ ਚੰਗੀ ਕੱਟੀ ਆ ਵੀਰ ਜੀ, ਦੁੱਧ ਨੂੰ ਵੀ ਚੰਗੀ ਨਿਕਲੂਗੀ ਝੋਟੀ, ਠੰਡੀ ਸੀਲ ਝੋਟੀ ਆ।
ਹਾਂਜੀ। ਹਾਂਜੀ।
ਟਿੱਪਣੇ ਵੀ ਬੜੀ ਪੋਲੀ ਆਈ ਝੋਟੀ ਦੀ।
ਠੀਕ ਹੈ ਜੀ।
ਦੁੱਧ ਚੰਗਾ, ਦੁੱਧ ਜ਼ਿਆਦਾ ਨਹੀਂ, ਇਹ ਵੀ 12-13 ਕਿਲੋ ਰਮਾਨ ਨਾਲ ਕੱਢੂਗੀ ਕੱਟੀ।
ਹਾਂਜੀ।
ਤੇ ਸੀਸ ਲੱਗ ਵੀ ਪੂਰੀ ਆ ਕੱਟੀ, ਬਹੁਤ ਠੰਡੀ ਸੀਲ ਕੱਟੀ ਆ।
ਠੀਕ ਹੈ ਜੀ। ਤੇ ਜਿੱਦਾਂ
ਤੇ ਆ ਸਾਰੀਆਂ ਢਿੱਲਾਂ ਬੱਦਰਾਂ ਭਰਨੀਆਂ ਝੋਟੀ ਨੇ, ਹਜੇ 6 ਤੋਂ 7 ਦਿਨ ਖੜਦੀ ਝੋਟੀ।
ਭਰਨੀਆਂ ਜੇ। ਅੱਛਾ ਜੀ।
ਬਾਕੀ ਨੀਲੀ ਚ ਆ ਗਈ ਇਹ ਵੀ ਕੱਟੀ ਚੰਗੀ ਆ, ਪਤਲੀ ਲੂਈ ਦੀ ਆ ਤੇ ਪਤਲੇ ਚੰਮ ਚ ਆ, ਦੁੱਧ ਚੰਗਾ ਭਰੂਗੀ ਕੱਟੀ।
ਠੀਕ ਹੈ ਜੀ। ਹਾਂ। ਠੀਕ ਹੈ ਜੀ। ਤੇ ਕੀ ਕਰਨਾ ਇਹਦਾ ਆਪਾਂ ਮੁੱਲ?
ਮੁੱਲ ਵੀਰ ਜੀ ਸੂਈ ਹੁੰਦੀ ਕੱਟੀ ਤੇ ਚਲੋ ਇਹ ਵੀ 1.5 ਲੱਖ ਦੀ ਕੱਟੀ ਹੱਕ ਰੱਖਦੀ, ਠੰਡੀ ਸੀਲ ਆ, ਦੁੱਧ ਵਾਲੀ ਆ।
ਹਾਂਜੀ।
ਹੁਣ ਜਿਹੜੀ ਕੱਟੀ ਬਿਲਕੁਲ ਜਾਇਜ਼ ਦੇ ਦੇਣੀ ਆ ਨਾ, ਹੁਣ ਦੇ ਦੇਣੀ 85,000 ਦੀ ਕੱਟੀ ਦੇ ਦਾਂਗੇ।
ਹਾਂਜੀ। ਅੱਛਾ, 85,000 ਦੀ।
ਕੋਈ ਵੀਰ ਇੱਥੇ ਚੱਲ ਕੇ ਆਊ, ਉਹਦਾ ਹੋਰ ਵਿੱਚੋਂ ਮਾਨਤਾਨ ਕਰ ਦਾਂਗੇ ਜੀ।
ਅੱਛਾ ਜੀ।
ਹਾਂਜੀ ਵੀਰ ਜੀ। ਬਾਕੀ ਕੋਈ ਵੀਰ ਆਵੇ ਇੱਥੇ ਆਪਣੀ ਤਸੱਲੀ ਕਰੇ ਹਨਾ ਜੀ, ਆ ਕੇ ਪਾਸ ਕਰੇ, ਕੋਈ ਵੀਰ ਇੱਥੇ ਚੱਲ ਕੇ ਆਊਗਾ ਉਹਦਾ ਮਾਨਤਾਨ ਪੂਰਾ ਹੋਊਗਾ ਜੀ।
ਠੀਕ ਹੈ ਜੀ। ਤਸੱਲੀ ਕਰੇ ਹੈ ਨਾ ਤੇ। ਹਾਂ। ਹੂੰ। ਤੇ ਡੰਗਰ?
ਬਾਕੀ ਨਾਮ ਮੇਰਾ ਹੈਗਾ ਕੁਲਜਿੰਦਰ ਸਿੰਘ, ਪਿੰਡ ਦਾਦੂਪੁਰਾ ਜੀ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ ਆ।
ਹਾਂਜੀ।
ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਇਹੋ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰਿਓ ਵੱਧ ਤੋਂ ਵੱਧ ਤੇ ਲਾਈਕ ਕਰਿਓ, ਸ਼ੇਅਰ ਕਰਿਓ ਜੀ।
ਹਾਂਜੀ, ਸ਼ੇਅਰ ਕਰੋ ਤੇ ਲਾਈਕ ਕਰੋ ਨਾ। ਤੇ ਆਪਣਾ ਮੋਬਾਈਲ ਨੰਬਰ?
ਹਾਂਜੀ ਸਰ, ਮੋਬਾਈਲ ਨੰਬਰ 41856 318 ਵੀਰੇ। ਸਤਿ ਸ਼੍ਰੀ ਅਕਾਲ।
ਠੀਕ ਹੈ, ਸਤਿ ਸ਼੍ਰੀ ਅਕਾਲ।